ਹੁਸ਼ਿਆਰਪੁਰ ਤੋਂ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਆਉਣ ਵਾਲੀਆਂ ਸੰਗਤਾਂ ਵਾਸਤੇ pwd ਮਹਿਕਮੇ ਵੱਲੋਂ ਬਣਾਇਆ ਗਿਆ ਬਿਆਸ ਦਰਿਆ ਉੱਪਰ ਪਲਟੂਨ ਪੁਲ। ਆਓ ਦਿਖਾਉਂਦੇ ਹਾਂ ਤੁਹਾਨੂੰ ਮੌਕੇ ਦੀਆਂ ਤਸਵੀਰਾਂ। ਤੁਸੀਂ ਵੇਖ ਰਹੇ ਹੋ Apj news Punjab, bureau chief Jaspal Chandan ਦੀ ਇਹ ਖਾਸ ਰਿਪੋਰਟ।
ਅੱਜ ਅਸੀਂ ਪਹੁੰਚੇ ਹਾਂ ਪਿੰਡ ਭੇਟ ਪੱਤਣ, ਜਿੱਥੇ ਸੰਗ ਦੇ ਮੇਲੇ ਨੂੰ ਲੈ ਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਖਡਿਆਲਾ ਸੈਣੀਆਂ ਤੋਂ ਇੱਕ ਸੰਗ ਚੱਲਦਾ ਹੈ ਤੇ ਇਸ ਪੱਤਣ ਰਾਹੀਂ ਲੰਘਦਾ ਹੋਇਆ ਡੇਰਾ ਬਾਬਾ ਨਾਨਕ ਸਾਹਿਬ ਚੋਲਾ ਸਾਹਿਬ ਦੇ ਮੇਲਾ 'ਚ ਸੰਗਤਾਂ ਪਹੁੰਚਦੀਆਂ ਹਨ। ਔਰ pwd ਮਹਿਕਮੇ ਦਾ ਬਹੁਤ ਵੱਡਾ ਉਪਰਾਲਾ ਰਹਿੰਦਾ ਹੈ, ਜਿਹੜਾ ਹਰ ਸਾਲ ਦਰਿਆ ਤੇ ਪੁਲ ਬਣਾਇਆ ਜਾਂਦਾ ਹੈ ਔਰ ਸੰਗਤਾਂ ਵੱਲੋਂ ਬਹੁਤ ਵੱਡਾ ਧੰਨਵਾਦ ਕੀਤਾ ਜਾਂਦਾ ਹੈ pwd ਮਹਿਕਮੇ ਦਾ ਕਿ ਸੰਗਤਾਂ ਬਹੁਤ ਆਰਾਮ ਦੇ ਨਾਲ ਇੱਥੋਂ ਲੰਘਦੀਆਂ ਹਨ ਅਤੇ ਚੋਲਾ ਸਾਹਿਬ ਦੇ ਮੇਲੇ ਡੇਰਾ ਬਾਬਾ ਨਾਨਕ ਸਾਹਿਬ ਪਹੁੰਚਦੀਆਂ ਹਨ। ਸਰ, ਕੀ ਨਾਂ ਤੁਹਾਡਾ?
ਮੇਰਾ ਨਾਮ ਲਵਪ੍ਰੀਤ ਸਿੰਘ।
ਇਹ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਇੱਧਰ ਆਲਮਪੁਰ ਦੇ ਜੀ।
ਕਿੱਥੋਂ ਆ ਰਹੇ ਅੱਜ?
ਮੈਂ ਇੱਧਰੋਂ ਹਰਚੋਵਾਲ ਤੋਂ ਆ ਰਿਹਾ ਜੀ।
ਇਹ ਜੋ ਪੁਲ ਬਣਾਇਆ ਗਿਆ pwd ਮਹਿਕਮੇ ਵੱਲੋਂ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਹਾਂਜੀ। ਇਹਦੇ 'ਤੇ ਇਹੀ ਕਹਿਣਾ ਚਾਹੁੰਦੇ ਹਾਂ ਕਿ ਵਧੀਆ ਕੀਤਾ ਜੋ ਇਹਨਾਂ ਨੇ ਬਣਾਇਆ, ਜਿੱਦਾਂ ਹੁਣ ਆਪਣੇ ਚੱਲ ਰਿਹਾ, ਆਪਣੇ ਸੰਗ ਵੀ ਆਉਣਾ ਆ ਅਤੇ ਇਹ ਬੜੇ ਵਧੀਆ ਗੱਲ ਆ ਕਿ ਉਹਨਾਂ ਨੇ ਇੱਧਰੋਂ ਦੀ ਸੰਗਤ ਦੇ ਲਈ ਲੰਘਣ ਲਈ ਬਹੁਤ ਵਧੀਆ ਇਹ ਪ੍ਰਬੰਧ ਕੀਤਾ ਆ।
ਜੀ।
ਅਤੇ ਜਿਹੜੇ ਮੇਰੇ ਵੀਰ ਹੈਗੇ ਆ ਟਰੈਕਟਰਾਂ ਮੋਟਰਸਾਈਕਲਾਂ ਵਾਲੇ, ਉਹ ਵੀ ਉੱਧਰੋਂ ਇੱਧਰ ਆ ਸਕਦੇ ਆ ਮੱਥਾ ਟੇਕਣ ਲਈ। ਚਲੋ ਜਿਨ੍ਹਾਂ ਨੇ ਤੁਰ ਕੇ ਅਤੇ ਜਿਨ੍ਹਾਂ ਨੇ ਸੰਗ ਦੇ ਨਾਲ ਆਉਣਾ ਆਉਣਾ ਹੀ ਆ।
ਜੀ ਜੀ।
ਅਤੇ ਜਿਹੜੇ ਮੇਰੇ ਵੀਰ ਗੱਡੀਆਂ ਮੋਟਰਸਾਈਕਲਾਂ ਵਾਲੇ ਆ ਅਤੇ ਉਹਨਾਂ ਲਈ ਵਧੀਆ ਰਾਹ ਬਣਾ ਤਾ ਇਹ ਲੰਘਣ ਲਈ, ਸੰਗਤ ਲਈ ਬਹੁਤ ਵਧੀਆ ਇਹ ਕੀਤਾ ਉਹਨਾਂ ਨੇ।
ਧੰਨਵਾਦ।